ਉਹ ਛੱਡ ਜਾ ਯਾਰ ਜੇ ਤੂੰ ਛੱਡਦੀ ਐ। ਤੈਨੂੰ 20 ਵਾਰੀ ਕਹਿਤਾ ਉਹਦਾ ਚੱਕ ਕੇ ਸਮਾਨ ਬੋਰੀ ਬਿਸਤਰਾ ਪਿੰਡ ਵੱਜ। ਵਿਚੋਲਾ ਸੱਦ ਲੈ ਤੂੰ, ਉਹਨੂੰ ਕਹਿ ਨਿਬੇੜ ਦੋ ਮੇਰਾ, ਲੈ ਜਾਓ ਆਪਦਾ ਦਾਜ ਦੂਜ ਚੱਕ ਕੇ। ਹਟਦੀ ਨਹੀਂ ਹੁੰਦੀ ਫੋਨ ਕਰਨ। ਤੈਨੂੰ ਕੇਰਾਂ ਕਹਿਦਾ ਯਾਰ, ਜਦੋਂ ਬੈਠਾ ਮੁੰਡਿਆਂ 'ਚ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ। ਜਾ ਵਗ ਜਾ, ਨਿਬੜ ਗਈ ਅੱਜ ਤੋਂ ਬਾਅਦ ਬਸ। ਓਏ ਹੋਰ ਯਾਰ।
ਭਾਈ ਭਾਈ ਭਾਈ।
ਉਹ ਮੈਥੋਂ ਨਹੀਂ ਫਿਰ, ਮੈਂ ਪੈਗ ਲੱਗੇ ਚ ਜਨਾਨੀ ਦਾ ਫੋਨ ਆ ਜਾ, ਮੈਂ ਤਾਂ ਵੱਢ ਖਾਣ ਨੂੰ ਹੀ ਪੈਣਾ ਫਿਰ।
ਬਈ ਐਂ ਕਰ, ਖੜਾ ਖੜਾ ਮੇਰਾ ਫੋਨ ਲਾ ਕੇ ਲਈ, ਅੰਦਰ ਚਾਰਜ ਲੱਗਾ ਪਿਆ, ਤੇਰੀ ਭਰਜਾਈ ਦੀਆਂ ਮਿਸ ਕਾਲਾਂ ਆਈਆਂ ਪਈਆਂ ਹੋਣਗੀਆਂ।
ਅੰਦਰ ਤਾਂ ਯਾਰ ਫੋਨ ਲਾ ਕੇ ਮੈਂ ਆਪਦਾ ਚਾਰਜ ਤੇ ਲਾਤਾ ਸੀ ਆ, ਫਿਰ ਤੇਰਾ ਹੀ ਹੋਊ ਭਾਈ।
ਓ ਮਹਿਫਲਾਂ ਦੇ ਮੁੱਢ ਤੋਂ ਮਰੀਜ਼ ਆਖਦੇ, ਸਾਰਾ ਦਿਨ ਰਹਿੰਦੇ ਜੋ ਸ਼ਰੀਫ ਆਖਦੇ, ਆਥਣੇ ਜੇ ਹੋ ਜਾਂਦੇ ਸੀਜ਼ ਆਖਦੇ, ਜਦ ਨੱਚਦਾ ਏ ਆਈ ਸੁੱਤੇ ਖਾਰਾ ਬੱਲੀਏ। ਸਾਡਾ ਇੱਕੋ ਹੀ ਸੁਭਾਅ ਏ ਬਸ ਮਾੜਾ ਬੱਲੀਏ, ਪੈਗ ਲਾ ਕੇ ਬੋਲਦੇ ਕਰਾਰਾ ਬੱਲੀਏ। ਦਿੰਨੀ ਐ ਡਰਾਵੇ ਨੀ ਤੂੰ ਜਿਹੜੇ ਵੀਰ ਦੇ, ਲੱਗਦਾ ਤਾਂ ਉਹ।